ਉਹ ਬਾਰੀ ਬਰਸੀ ਖੱਟਣ ਗਿਆ ਸੀ,
ਕੀ ਖੱਟ ਲਿਆਂਦਾ?
ਖੱਟ ਕੇ ਲਿਆਂਦਾ ਸਾਡਾ ਹਰਮੀਤ ਬਾਈ।
ਵਾਹ ਜੀ ਵਾਹ।
ਜਿਨੇ ਤਰਨਤਾਰਨ ਦੀ ਚੋਣ ਜਿੱਤ ਕੇ ਆਮ ਪਾਰਟੀ ਝੋਲੀ ਪਾਈ ਤੇ ਹੁਣ ਸਾਡੀ ਗਰੰਟੀ ਆ, ਉਹ ਜਿੱਤਾਂਗੇ 2027। ਬੱਲੇ ਬੱਲੇ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਆੜੂ। ਉਹ ਤਰਨਤਾਰਨ ਦੀ ਉਪ ਚੋਣ ਦੇ ਵਿੱਚ ਜਿੱਤ ਗਿਆ ਵੀ ਝਾੜੂ। ਉਹ ਖੱਟ ਕੇ ਲਿਆਂਦਾ ਝਾੜੂ। ਉਹ ਤਰਨਤਾਰਨ ਦੀ ਉਪ ਚੋਣ ਦੇ ਵਿੱਚ ਉਹ ਚਾਰੇ ਪਾਸੇ ਹੋ ਗਈ ਝਾੜੂ ਝਾੜੂ।
ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ। ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।
ਸਿੰਘ ਦੇਵ ਮਾਨ।
ਸਭ ਤੋਂ ਪਹਿਲਾਂ ਤਾਂ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਲਾਜ ਰੱਖੀ ਹੈ। ਤਰਨਤਾਰਨ ਉਪ ਚੋਣ ਜਿਹੜਾ ਕਿ ਪੰਥਕ ਇਲਾਕਾ ਸੀਗਾ ਔਰ ਬੜੀਆਂ ਇਹ ਅਫਵਾਹਾਂ ਸੀਗੀਆਂ ਕਿ ਆਮ ਆਦਮੀ ਪਾਰਟੀ ਜਿਹੜੀ ਆ ਨਹੀਂ ਜਿੱਤ ਸਕਦੀ। ਕਾਂਗਰਸ ਕਹਿੰਦੀ ਸੀ ਅਸੀਂ ਜਿੱਤ ਰਹੇ ਹਾਂ ਔਰ ਜਿਹੜੀ ਅਕਾਲੀ ਦਲ ਕਹਿੰਦਾ ਸੀ ਅਸੀਂ ਜਿੱਤ ਰਹੇ ਹਾਂ, ਪਰ ਆਮ ਆਦਮੀ ਪਾਰਟੀ ਦਾ 10,000 ਤੋਂ ਵੱਧ ਵੋਟਾਂ ਨਾਲ ਲੀਡ ਹੁਣ ਤੱਕ ਲੈ ਜਾਣਾ, ਰਿਜ਼ਲਟ ਅਜੇ ਆਉਣਾ ਬਾਕੀ ਹੈ, ਇਹ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ ਜੀ। ਇਹ ਮੋਹਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਦੇ ਕੰਮਾਂ ਤੇ, ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਤੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਾਲ ਮਤਲਬ ਹੈ ਜੀ। ਪੰਜਾਬ ਦੇ ਲੋਕ ਹੁਣ ਤੱਕ ਰਾਜਨੀਤੀ ਦੀ ਬਲੀ ਚੜ੍ਹਦੇ ਆਏ ਨੇ ਜੀ, ਬਿਆਨੋ ਬਿਆਨੀ ਕਰਕੇ ਅਕਾਲੀ ਦਲ ਕਾਂਗਰਸ ਨੇ ਹੁਣ ਤੱਕ ਕੀ ਕੁਛ ਨਹੀਂ ਕੀਤਾ ਪੰਜਾਬ ਦੇ ਵਿੱਚ, ਪਰ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਹੈ। ਆਮ ਆਦਮੀ ਪਾਰਟੀ ਗੱਲ ਕਰਦੀ ਹੈ ਸਕੂਲਾਂ ਦੀ, ਸਿੱਖਿਆ ਦੀ, ਹੈਲਥ ਦੀ ਔਰ ਡਿਵੈਲਪਮੈਂਟ ਦੀ। ਉਹ ਸਾਰੇ ਜਿਹੜੇ ਕੰਮ ਆ ਆਮ ਆਦਮੀ ਪਾਰਟੀ ਲੈ ਕੇ ਕਚਹਿਰੀ 'ਚ ਗਈ ਸੰਗਤ ਦੀ, ਔਰ ਸੰਗਤ ਨੇ ਇਹ ਮੋਹਰ ਲਾ ਕੇ ਇਹ ਸਾਬਤ ਕਰਤਾ ਕਿ 3.5 3.75 ਸਾਲ ਬਾਅਦ ਵੀ ਉਪ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਇਹਨੂੰ ਦੂਜੀਆਂ ਪਾਰਟੀਆਂ ਦੇ ਸੈਮੀਫਾਈਨਲ ਮੰਨ ਕੇ ਚੱਲ ਰਹੀਆਂ ਸੀ ਵੀ ਇਹ ਸੈਮੀਫਾਈਨਲ ਹੈ, ਜਿਹੜੀ ਪਾਰਟੀ ਆ ਤਰਨਤਾਰਨ ਉਪ ਚੋਣ ਜਿੱਤ ਗਈ 27 ਦੇ ਵਿੱਚ ਉਹਦੀ ਸਰਕਾਰ ਬਣੂ। ਆਮ ਆਦਮੀ ਪਾਰਟੀ ਜਿੱਤ ਰਹੀ ਹੈ ਜੀ, ਐਲਾਨ ਹੋਣਾ ਹੀ ਬਾਕੀ ਹੈ, ਤੇ ਇਹਦਾ ਮਤਲਬ ਫਿਰ 27 ਦੇ ਵਿੱਚ ਵੀ ਆਮ ਆਦਮੀ ਪਾਰਟੀ ਆ ਰਹੀ ਹੈ ਜੀ। ਇਹ ਗੱਲ ਹੁਣ ਮੰਨ ਲੈਣੀ ਚਾਹੀਦੀ ਹੈ ਵਿਰੋਧੀਆਂ ਨੂੰ ਕਿ 27 ਦੇ ਵਿੱਚ ਵੀ ਆਮ ਆਦਮੀ ਪਾਰਟੀ ਦੁਬਾਰਾ ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾਊਗੀ।
ਰਾਜਾ ਵੜਿੰਗ ਦਾ ਬਿਆਨ ਜੋ ਸਾਹਮਣੇ ਆਇਆ ਸੀ, ਕਿਤੇ ਨਾ ਕਿਤੇ ਲੱਗਦਾ ਉਹਨੂੰ ਲੈ ਕੇ ਬੈਠ ਗਏ।
ਰਾਜਾ ਵੜਿੰਗ ਦਾ ਬਿਆਨ ਕਾਂਗਰਸ ਦੀਆਂ ਜੜ੍ਹਾਂ 'ਚ ਬੈਠੂਗਾ, ਇਹ ਨਹੀਂ ਵੀ ਨਿਬੜ ਜੂ ਗੱਲ। ਇਹ ਜਿੱਥੇ ਵੀ ਕਾਂਗਰਸ ਦਾ ਕੋਈ ਵੀ ਲੀਡਰ ਆਊਗਾ ਉਹਨੂੰ ਪੁੱਛਾਂਗੇ ਵੀ ਭਾਈ ਰਾਜਾ ਵੜਿੰਗ ਇਹ ਕਹਿੰਦਾ, ਤੁਸੀਂ ਕੀ ਕਹਿੰਦੇ ਹੋ? ਜੇ ਉਹਦਾ ਸਮਰਥਨ ਕਰਦੇ ਆ ਤਾਂ ਬਹੁਤ ਮਾੜੀ ਗੱਲ ਉਹਨਾਂ ਵਾਸਤੇ, ਜੇ ਨਹੀਂ ਸਮਰਥਨ ਕਰਦੇ ਤਾਂ ਫਿਰ ਉਹਨੂੰ ਪਾਰਟੀ 'ਚੋਂ ਕਢਾਉਣ ਜੀ। ਇਹ ਗੱਲ ਹੁਣ ਜਿਹੜੀ ਹੈ ਨਾ ਜੀ, ਇਹ ਹੁਣ ਉਹਨੇ ਇਹ ਪੰਗਾ ਲਿਆ ਜੀ ਐਸਸੀ ਸਮਾਜ ਨਾਲ। ਐਸਸੀ ਸਮਾਜ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਵਿੱਚ ਹੈ। ਕਿਸੇ ਐਸਸੀ ਨੂੰ, ਖਾਸ ਕਰਕੇ ਉਸ ਵਿਅਕਤੀ ਨੂੰ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਰਿਹਾ ਹੋਵੇ ਸਰਦਾਰ ਬੂਟਾ ਸਿੰਘ ਜੀ ਨੂੰ, ਉਹਨਾਂ ਬਾਰੇ ਇਹ ਵਿਚਾਰ ਰੱਖਣੇ ਕਾਂਗਰਸ ਪਾਰਟੀ ਦੇ ਕਿਸੇ ਪ੍ਰਧਾਨ ਵੱਲੋਂ ਪੰਜਾਬ ਦੇ ਵਿੱਚ, ਇਹ ਪੰਜਾਬ ਦੀ ਧਰਤੀ ਹੈ ਜੀ, ਇਹ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ, ਇੱਥੇ ਨਫ਼ਰਤ ਦਾ ਬੀਜ ਬੋਣ ਵਾਲੇ ਨੂੰ ਕੋਈ ਜਗ੍ਹਾ ਨਹੀਂ ਹੈ।
ਕੀ ਲੱਗਦਾ ਪ੍ਰਧਾਨਗੀ ਵੀ ਇਹਦੀ ਖਤਰੇ 'ਚ ਹੈ ਫਿਰ ਤਾਂ?
ਸਾਰਾ ਕੁਝ ਹੀ ਖਤਰੇ 'ਚ ਹੈ ਜੀ, ਮੈਨੂੰ ਤਾਂ ਲੱਗਦਾ ਕਿਸੇ ਨੇ ਮੂੰਹ ਨਹੀਂ ਲਾਉਣਾ ਜੀ ਹੁਣ।
ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਖੁਸ਼ੀ ਨੂੰ?
ਅਸੀਂ ਬਰਫੀ ਹੈ ਜੀ, ਆਹ ਦੇਖੋ, ਆਹ ਬਰਫੀ ਪਹਿਲਾਂ ਹੀ ਆਰਡਰ ਕਰਤਾ ਸੀ, ਆਹ ਦੇਖੋ ਬਰਫੀ ਦਾ ਡੱਬਾ ਆ ਗਿਆ ਜੀ ਤੇ ਢੋਲ ਵੀ ਆ ਗਿਆ ਜੀ, ਤੇ ਪੂਰੀ ਸੈਲੀਬ੍ਰੇਸ਼ਨ ਕਰ ਰਹੇ ਹਾਂ ਔਰ ਪ੍ਰਮਾਤਮਾ ਕਿਰਪਾ ਕਰੇ 2027 ਦੇ ਵਿੱਚ ਵੀ ਐਂ ਢੋਲ ਵੱਜਣਗੇ ਜੀ।
ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਲਗਾਤਾਰ ਪੰਜਾਬ ਦੀ ਸੇਵਾ ਕਰਨ ਲੱਗੇ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ ਪੰਜਾਬ ਲਈ ਬੜੇ ਹੀ ਚਿੰਤਾਵਰ ਰਹਿੰਦੇ ਨੇ ਵੀ ਪੰਜਾਬ ਲਈ ਕੀ ਕੀਤਾ ਜਾਵੇ। ਪੰਜਾਬ ਦੇ 3.75 ਸਾਲ ਦੇ ਕੀਤੇ ਹੋਏ ਕੰਮ ਅੱਜ ਜੋ ਜਿਮਨੀ ਚੋਣ ਹੋਈ ਆ, ਉਹ ਅੱਗੇ ਆਏ ਨੇ। ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤ ਹੋਈ ਆ। ਆਮ ਆਦਮੀ ਪਾਰਟੀ 2027 'ਚ ਵੀ ਬੜੀ ਵੱਡੀ ਲੀਡ ਨਾਲ ਸਰਕਾਰ ਬਣਾਊਗੀ, ਇਹ ਜਿੱਤ ਸਾਡੀ ਯਕੀਨੀ ਹੈ।
ਦੇਖੋ ਜੀ, ਜਿਹੜੀ ਇਹ ਇਲੈਕਸ਼ਨ ਸੀਗੀ ਤਰਨਤਾਰਨ ਦੀ, ਇਹ ਬਾਇਆ ਇਲੈਕਸ਼ਨ ਸੀਗੀ ਤੇ ਇਹ ਇਲੈਕਸ਼ਨ ਨੇ ਦੇਖੋ ਕਾਂਗਰਸੀ ਵੀ ਕਹਿੰਦੇ ਸੀ, ਅਕਾਲੀ ਵੀ, ਬੀਜੇਪੀ ਵਾਲੇ ਵੀ, ਵੀ ਜਿਹੜਾ ਇਹ ਬਾਈ ਇਲੈਕਸ਼ਨ ਜਿੱਤੂਗਾ ਉਹ 2027 ਦੇ ਵਿੱਚ ਸਰਕਾਰ ਬਣਾਊਗਾ। ਸੋ ਤਰਨਤਾਰਨ ਦੇ ਲੋਕਾਂ ਨੇ ਜਿਹੜਾ ਸਾਡਾ 3.5 ਸਾਲ ਦਾ ਕਾਰਜਕਾਰੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਉਹਦੇ ਤੇ ਮੋਹਰ ਲਾਉਂਦੇ ਹੋਏ ਦੇਖੋ ਤੁਸੀਂ 10,000 ਤੋਂ ਉੱਪਰ ਲੀਡ ਟੱਪ ਗਈ, ਇਹ 14-15 ਹਜ਼ਾਰ ਦੀ ਲੀਡ ਹੋ ਜਾਣੀ ਆ। ਸੋ ਇਸ ਲਈ ਜਿਹੜਾ 2027 ਦੇ ਵਿੱਚ ਵੀ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਆ ਉਹ ਕਲੀਅਰ ਹੋ ਗਈ। ਸੋ ਅਸੀਂ ਜਿਹੜੇ ਤਰਨਤਾਰਨ ਦੇ ਲੋਕ ਨੇ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ।